ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਛੋਟੇ ਸ਼ੁਭਦੀਪ ਤੇ ਮਾਤਾ ਚਰਨ ਕੌਰ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੀ ਖਬਰ ਸਾਹਮਣੇ ਆਈ ਹੈ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ ਹੈ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਛੋਟਾ ਸ਼ੁਭ ਅਤੇ ਮਾਤਾ ਚਰਨ ਕੌਰ ਜੀ ਨੂੰ ਲੈ ਕੇ ਆਈ ਬਹੁਤ ਵੱਡੀ ਖਬਰ। ਪੂਰੀ ਖਬਰ ਜਾਣਨ ਲਈ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਦੇਸ਼ ਦੇ ਸਭ ਤੋਂ ਮਸ਼ਹੂਰ ਬੱਚੇ ਦਾ ਨਾਮ ਦੱਸਣਾ ਹੋਵੇ, ਜਿਸ ਦੀਆਂ ਸਿਰਫ ਵੀਡੀਓਜ਼ ਨੂੰ ਹੀ ਦੇਖ ਦੇਖ ਲੋਕ ਇੰਨਾ ਜ਼ਿਆਦਾ ਖੁਸ਼ ਹੋ ਜਾਂਦੇ ਹੋਣ, ਤਾਂ ਸਿੱਧੂ ਦੇ ਛੋਟੇ ਭਰਾ ਦਾ ਨਾਮ ਲੈ ਦਿਓ। ਖੈਰ, ਹੁਣ ਸੋਸ਼ਲ ਮੀਡੀਆ ਤੇ ਛੋਟੇ ਸ਼ੁਭ ਦੀ ਇੱਕ ਹੋਰ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਸਕਰੀਨ ਉੱਪਰ ਤੁਸੀਂ ਦੇਖ ਰਹੇ ਹੋਵੋਗੇ, ਜਿਸ ਵਿੱਚ ਛੋਟਾ ਸ਼ੁਭ ਇੱਕ ਨਵੀਂ ਟੈਕਨੋਲੋਜੀ ਦੇ ਝੂਲੇ ਉੱਤੇ ਪਿਆ ਹੁੰਦਾ ਹੈ, ਜੋ ਪੂਰਾ ਖੁਸ਼ ਨਜ਼ਰ ਵੀ ਆ ਰਿਹਾ ਹੈ, ਕਿਤੇ ਨਾ ਕਿਤੇ ਜਾ ਕੇ ਸਿੱਧੂ ਦਾ ਭੁਲੇਖਾ ਵੀ ਪਾ ਰਿਹਾ ਹੈ। ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਸਿੱਧੂ ਦੇ ਗਾਣੇ ਵੀ ਚੱਲ ਰਹੇ ਹੁੰਦੇ ਹਨ। ਇਹ ਪਹਿਲੀ ਵੀਡੀਓ ਸਾਹਮਣੇ ਆਈ ਹੈ ਜਿਸ ਵਿੱਚ ਛੋਟੇ ਸ਼ੁਭ ਨੂੰ ਸਿੱਧੂ ਦੇ ਗਾਣੇ ਸੁਣਾਏ ਜਾ ਰਹੇ ਹਨ। ਕਈ ਸੂਤਰਾਂ ਤੋਂ ਸਾਨੂੰ ਇਹ ਖਬਰ ਵੀ ਮਿਲੀ ਹੈ ਕਿ ਥੋੜੇ ਦਿਨ ਤੋਂ ਸਿੱਧੂ ਦੇ ਮਾਤਾ ਚਰਨ ਕੌਰ ਜੀ ਛੋਟੇ ਸ਼ੁਭ ਨੂੰ ਸਿੱਧੂ ਦੇ ਗਾਣੇ ਵੀ ਸੁਣਾ ਰਹੇ ਹਨ ਅਤੇ ਮਾਤਾ ਚਰਨ ਕੌਰ ਜੀ ਨੇ ਇਹ ਵੀ ਦੱਸਿਆ ਕਿ ਸਿੱਧੂ ਦੇ ਗਾਣਿਆਂ ਦੀ ਘੱਟ ਆਵਾਜ਼ ਕਰਕੇ ਕਾਫੀ ਦੇਰ ਤੱਕ ਸਿੱਧੂ ਦੇ ਗਾਣੇ ਛੋਟੇ ਸ਼ੁਭ ਨੂੰ ਸੁਣਾਏ ਜਾਂਦੇ ਹਨ, ਜਿਨ੍ਹਾਂ ਨੂੰ ਸੁਣ ਕੇ ਛੋਟਾ ਸ਼ੁਭ ਬਹੁਤ ਖੁਸ਼ ਹੋ ਜਾਂਦਾ ਹੈ। ਜਦੋਂ ਨੀਂਦ ਨਾ ਆਵੇ ਉਦੋਂ ਵੀ ਅਸੀਂ ਸਿੱਧੂ ਦੇ ਗਾਣੇ ਚਲਾ ਦਿੰਨੇ ਹੁੰਦੇ ਹਾਂ। ਇਸ ਗੱਲ ਦਾ ਇੱਕ ਹੋਰ ਵੀ ਕਾਰਨ ਹੈ ਕਿ ਮਾਤਾ ਚਰਨ ਕੌਰ ਜੀ ਛੋਟੇ ਸ਼ੁਭ ਨੂੰ ਬਿਲਕੁਲ ਸਿੱਧੂ ਵਰਗਾ ਹੀ ਬਣਾਉਣਾ ਚਾਹੁੰਦੇ ਹਨ। ਇਸ ਕਰਕੇ ਉਹਨਾਂ ਦੇ ਕਮਰੇ ਵਿੱਚ ਸਿੱਧੂ ਦੀਆਂ ਹੀ ਤਸਵੀਰਾਂ ਲਗਵਾਈਆਂ ਗਈਆਂ ਹਨ ਅਤੇ ਹੁਣ ਸਿੱਧੂ ਦੇ ਗਾਣੇ ਵੀ ਸੁਣਾਉਣੇ ਸ਼ੁਰੂ ਕਰ ਦਿੱਤੇ ਹਨ। ਹੁਣ ਇਸ ਵੀਡੀਓ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।
ਛੋਟੇ ਸ਼ੁਭਦੀਪ ਦੀ ਨਵੀਂ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਹੈ ਕਿ ਛੋਟਾ ਸ਼ੁਭਦੀਪ ਆਟੋਮੈਟਿਕ ਝੂਲੇ ਦੇ ਵਿੱਚ ਲੇਟਾ ਹੋਇਆ ਹੈ ਤੇ ਉਹ ਬਹੁਤ ਜ਼ਿਆਦਾ ਖੁਸ਼ ਦਿਖਾਈ ਦੇਣ ਦਿਆ ਹੈ। ਪਰ ਵਧੀਆ ਗੱਲ ਇਹ ਹੈ ਕਿ ਉਸ ਆਟੋਮੈਟਿਕ ਝੂਲੇ ਦੇ ਵਿੱਚ ਸਿੱਧੂ ਦੇ ਗਾਣੇ ਚੱਲਣ ਡਏ ਸੀ। ਮਾਤਾ ਚਰਨ ਕੌਰ ਨੇ ਵੀ ਇਸ ਗੱਲ ਬਾਰੇ ਦੱਸਿਆ ਕਿ ਜਦੋਂ ਰਾਤ ਨੂੰ ਛੋਟਾ ਸ਼ੁਭਦੀਪ ਸੌਂਦਾ ਨਹੀਂ ਹੈ ਤੇ ਹਲਕੀ ਆਵਾਜ਼ 'ਚ ਕਰਕੇ ਸਿੱਧੂ ਦੇ ਗਾਣੇ ਚਲਾ ਦਿੱਤੇ ਜਾਂਦੇ ਹੈਗੇ ਹੈ। ਯਾਨੀ ਕਿ ਹੁਣੀ ਤੋਂ ਛੋਟੇ ਸ਼ੁਭਦੀਪ ਦੀ ਸਿੱਧੂ ਵਰਗੀ ਤਰਬੀਅਤ ਜਿਹੜੀ ਹੈ ਉਹ ਸਟਾਰਟ ਹੋ ਗਈ। ਛੋਟੇ ਸ਼ੁਭਦੀਪ ਨੂੰ ਸਿੱਧੂ ਵਰਗਾ ਬਣਾਉਣ ਦੀ ਜਿਹੜੀ ਉਹਦੀ ਤਰਬੀਅਤ ਹੈ ਉਹ ਸਟਾਰਟ ਹੋ ਗਈ ਹੈ। ਛੋਟੇ ਸ਼ੁਭਦੀਪ ਦੇ ਕਮਰੇ ਦੇ ਵਿੱਚ ਵੀ ਸਿੱਧੂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਹੈ ਔਰ ਛੋਟਾ ਸ਼ੁਭਦੀਪ ਵੀ ਗਾਣੇ ਸੁਣਦਿਆਂ ਹੋਇਆਂ ਬਹੁਤ ਹੀ ਖੁਸ਼ ਮੂਡ ਦੇ ਵਿੱਚ ਨਜ਼ਰ ਆਉਂਦਿਆ ਸੀਗਾ। ਬਹੁਤ ਹੀ ਵਧੀਆ ਵੀਡੀਓ ਸੀਗੀ। ਵੀਰੋ, ਤੁਹਾਡਾ ਵੀਡੀਓ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।